ਇੱਕ ਨੈਸ਼ਨਲ ਅਪੀਲ ਕੋਰਟ ਲੱਗੀ ਹੋਈ ਹੈ ਜਿਸ ਦੇ ਵਿੱਚ ਅਸੀਂ ਕੁੱਲ 15 ਬੈਂਚ ਡਿਵੀਜ਼ਨਲ ਕੋਰਟ ਦੇ ਵਿੱਚ ਕੰਸਟੀਟਿਊਟ ਕੀਤੇ ਹਨ 9 ਬੈਂਚ ਹੈੱਡਕੁਆਟਰ ਤੇ ਅਤੇ 2-2 ਬੈਂਚ ਹਰ ਸਬ-ਡਿਵੀਜ਼ਨ ਤੇ ਜਿਵੇਂ ਸੰਭਾ ਮੁਕੇਰੀਆਂ ਗੜਸ਼ੰਕਰ ਇਸ ਤੋਂ ਇਲਾਵਾ ਰੈਵਨਿਊ ਕੋਰਟਸ ਵੀ ਬੈਂਚ ਲਗਾ ਕੇ ਜਿਹੜੇ ਮਕਦਮੇ ਸੁਣਵਾਈ ਕਰ ਰਹੇ ਹਾਂ ਤੇ ਸਾਡੇ ਤਕਰੀਬਨ 25000 ਦੇ ਕਰੀਬ ਕੇਸ ਅਸੀਂ ਸੁਣਵਾਈ ਲਈ ਅਜੇ ਰੱਖੇ ਹਨ ਤੇ ਸਾਨੂੰ ਉਮੀਦ ਹੈ ਕਿ 20 ਹਜ਼ਾਰ ਦੇ ਕ੍ਰੀਡ ਜਿਹੜੇ ਕੇਸ ਹੈ ਇਹ ਹੰਜ ਸੈਟਲ ਹੋ ਜਾਣਗੇ ਕਿਉਂਕਿ ਬਹੁਤ ਸਾਰੇ ਕੇਸਾਂ ਦੇ ਵਿੱਚ ਪਹਿਲਾਂ ਹੀ ਅਸੀਂ ਪ੍ਰੀ ਲੋਕ ਅਦਾਲਤ ਲਗਾ ਕੇ ਲੋਕਾਂ ਦੀ ਸੁਵਿਧਾ ਸੁਵਾਈ ਕਰਾਈ ਹੋਈ ਹੈ ਤੇ ਬਾਕੀ ਕੁਝ ਅੱਜ ਕਾਰਵਾਈ ਚੱਲ ਰਹੀ ਹੈ ਇਸ ਲੋਕ ਅਦਾਲਤ ਦੇ ਵਿੱਚ ਲੋਕਾਂ ਦੇ ਬਹੁਤ ਸਾਲਾਂ ਤੋਂ 15 15 20 20 ਸਾਲ ਤੋਂ ਜਿਹੜੇ ਚੱਲਦੇ ਝਗੜੇ ਹਨ ਉਹ ਆਪਸੀ ਰਜਮੰਦੀ ਨਾਲ ਸੈਟਲ ਹੋ ਗਏ ਹਨ ਇੱਕ ਸਪੈਸਿਫਿਕ ਪਰਫਾਰਮੈਂਸ ਦਾ ਕੇਸ ਸੀਗਾ ਜਿਸ ਦੇ ਵਿੱਚ ਇਕਰਾਰਨਾਮਾ 2008 ਦਾ ਸੀ ਪਹਿਲਾਂ ਤਾਂ ਟ੍ਰਾਇਲ ਕੋਰਟ ਤੋਂ ਫੈਸਲਾ ਹੋਇਆ ਫਿਰ ਸੈਸ਼ਨ ਕੋਰਟ ਤੋਂ ਫੈਸਲਾ ਹੋਇਆ ਡਿਸਟ੍ਰਿਕਟ ਕੋਰਟ ਤੋਂ ਫਿਰ ਹਾਈ ਕੋਰਟ ਤੋਂ ਰਿਮਾਂਡ ਹੋ ਕੇ ਸਾਡੇ ਕੋਲ ਵਾਪਸ ਆਇਆ ਸੀ ਉਹਦਾ ਅੱਜ ਅਸੀਂ ਇੱਥੇ ਸਮਝੌਤਾ ਕਰਾ ਦਿੱਤਾ ਇਸ ਤਰ੍ਹਾਂ ਬਹੁਤ ਸਾਰੇ ਮੁਕੱਦਮੇ ਹਨ ਜਿਨ੍ਹਾਂ ਦੇ ਵਿੱਚ ਲੋਕ ਬਹੁਤ ਦਿਰ ਤੋਂ ਲੜ ਰਹੇ ਸੀ ਤੇ ਉਹਨਾਂ ਦੇ ਸਮਝੌਤੇ ਹੋ ਗਏ ਤੇ ਉਹ ਖੁਸ਼ੀ ਨਾਲ ਆਪਣਾ ਜਿਹੜਾ ਝਗੜਾ ਖਤਮ ਕਰਕੇ ਜਾ ਰਹੇ ਤੇ ਪ੍ਰੀ-ਲੀਟੀਗੇਟਿਵ ਸਟੇਜ थी ਜਿਹੜੇ ਕੀ ਹਲੇ ਮੁਕਦਮੇ ਅਦਾਲਤ ਵਿੱਚ ਨਹੀਂ ਆਏ ਉਹ ਵੀ ਲੋਕਾਂ ਨੇ ਦਰਖਾਸਤਾਂ ਦਿੱਤੀਆਂ ਤੇ ਉਹ ਮੁਕਦਮੇ ਵੀ ਅੱਜ ਅਸੀਂ ਸੈਟਲ ਕੀਤੇ ਹਨ ਜਿਨ੍ਹਾਂ ਦੇ ਵਿੱਚ ਬੈਂਕਾਂ ਦੇ ਕੇਸ ਵੀ ਹਨ ਅਤੇ ਕੁਝ ਪ੍ਰਾਈਵੇਟ ਪਾਰਟੀਆਂ ਨੇ ਵੀ ਪ੍ਰੀ-ਲੀਟੀਗੇਟਿਵ ਸਟੇਜ ਤੇ ਸਾਡੇ ਕੋਲ ਇਹ ਪਹੁੰਚ ਕੀਤੀ ਹੈ ਤੇ ਅਸੀਂ ਦੂਜੀ ਪਾਰਟੀ ਨੂੰ ਬੁਲਾ ਕੇ ਉਹਨਾਂ ਦਾ ਸਮਝੌਤਾ ਕਰਵਾਇਆ ਹੈ ਤੇ ਇਸ ਦੇ ਨਾਲ ਹੀ ਮੈਂ ਤੁਹਾਡੇ ਚੈਨਲ ਰਹਿੰ ਲੋਕਾਂ ਨੂੰ ਵੀ ਬੇਨਤੀ ਕਰਦਾ ਹਾਂ ਉਹਨਾਂ ਦੇ ਧਿਆਨ 'ਚ ਲਿਆਉਂਦਾ ਹਾਂ ਕੀ ਪਲਸਾਂ ਦੀ ਐਗਜ਼ੀਕਟਿਵ ਚੇਅਰਮੈਨ ਹੋਨਰੇਬਲ ਜਸਟਿਸ ਅਸ਼ਨੀਕੌਰ ਮਿਸ਼ਰਾ ਜੀ ਬਿਆਂ ਹਦਾਇਤਾਂ ਦੇ ਅਨੁਸਾਰ ਜ਼ਿਲ੍ਹਾ ਲੀਗਲ ਸੌਸੀ ਅਥਾਰਟੀ ਹੁਸ਼ਿਆਰਪੁਰ ਵੀ ਜਿਹੜੇ ਫਲੱਡ ਦੇ ਵਿੱਚ ਲੋਕਾਂ ਦਾ ਨੁਕਸਾਨ ਹੋਇਆ ਹੈ ਉਹਨਾਂ ਦੀ ਮਦਦ ਕਰਨ ਲਈ ਹਰਵਲੇ ਤਿਆਰ ਹੈ ਮੈਂ ਅਪੀਲ ਕਰਦਾ ਕਿ ਜਿਨ੍ਹਾਂ ਲੋਕਾਂ ਨੂੰ ਜੇ ਕੋਈ ਮਦਦ ਚਾਹੀਦੀ ਹੈ ਤਾਂ ਉਹ ਨਾਲਸਾ ਦੀ ਜਿਹੜੀ ਫੋਨ ਨੰਬਰ ਹੈ 15 1000 ਤੇ ਕੰਟੈਕਟ ਕਰ ਸਕਦੇ ਹਨ ਜਾਂ ਉਹ ਸਾਡੇ ਸੈਕਟਰੀ ਡਿਸਟ੍ਰਿਕਟ ਲੀਗਲ ਅਥਾਰਟੀ ਦੇ ਦਫ਼ਤਰ ਦੇ ਵਿੱਚ ਪਹੁੰਚ ਕਰ ਸਕਦੇ ਹਨ ਜਾਂ ਮੇਰੇ ਦਫ਼ਤਰ ਚ ਆ ਕੇ ਉਹ ਦੱਸ ਸਕਦੇ ਹਨ ਤੇ ਜੋ ਮਦਦ ਉਹਨਾਂ ਨੂੰ ਚਾਹੀਦੀ ਹੋਏਗੀ ਉਹ ਅਸੀਂ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਥੈਂਕ ਯੂ